ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਸੈਫ ਅਲੀ ਖਾਨ ਦੀ ਲਾਡਲੀ ਦੇ ਬਾਰੇ, ਯਾਨੀ ਕਿ Sara Ali Khan, ਸੈਫ ਅਲੀ ਖਾਨ ਔਰ ਅੰਮ੍ਰਿਤਾ ਦੀ ਬੇਟੀ Sara Ali Khan ਦੇ ਬਾਰੇ। Sara Ali Khan ਨੂੰ ਤੁਸੀਂ ਦੇਖਿਆ ਕਿ Sara Ali Khan ਬਹੁਤ ਵਧੀਆ ਐਕਟਿੰਗ ਕਰਦੀ ਹੈ, ਬਹੁਤ ਅੱਛਾ ਡਾਂਸ ਕਰਦੀ ਹੈ। ਉਹਦੀ ਟਰਾਂਸਫਰਮੇਸ਼ਨ ਨੇ ਵੀ ਸਭ ਨੂੰ ਹੈਰਾਨ ਕੀਤਾ, ਕਿਉਂਕਿ 120 ਕਿਲੋ, 90 ਕਿਲੋ ਐਦਾਂ ਸੀ Sara Ali Khan, ਜਿਹੜੀ ਹੁਣ ਕਿ ਆਪਣੀ ਫਿਟਨੈਸ ਨੂੰ ਮੇਨਟੇਨ ਰੱਖਦੀ ਹੈ, ਆਪਣੇ ਆਪ ਨੂੰ ਜੋ ਹੈ ਬਿਲਕੁਲ ਟੂ the point ਤਿਆਰ ਰੱਖਦੀ ਹੈ ਕਿ ਕੋਈ ਵੀ ਫਿਲਮ ਆਉਂਦੀ ਹੈ ਤਾਂ ਮੈਂ ਮਨਾ ਨਹੀਂ ਕਰੂੰਗੀ। ਯਾਨੀ ਕਿ ਫਿਟਨੈਸ ਦੇ ਮਾਮਲੇ 'ਚ ਵੀ Sara Ali Khan ਸਾਰੇ ਹਰ ਕਿਸੇ ਨੂੰ ਕੰਪੀਟ ਕਰਦੀ ਹੈ, ਹਰ ਕਿਸੇ ਨੂੰ ਬੀਟ ਕਰਦੀ ਹੈ। ਪਰ Sara Ali Khan ਦੇ ਬਾਰੇ ਕੁਝ ਅਨਨੋਨ ਫੈਕਟਸ ਦੇ ਬਾਰੇ ਅਸੀਂ ਅੱਜ ਗੱਲ ਕਰਾਂਗੇ ਕਿ ਕੌਣ ਹੈ Sara Ali Khan, ਕੀ ਹੈ Sara Ali Khan ਦੀ ਪਰਸਨੈਲਿਟੀ, ਕਿਉਂਕਿ ਦੇਖਣ 'ਚ ਅਸੀਂ ਸਾਰਿਆਂ ਨੂੰ ਲੱਗਦੀ ਕਿ ਬਹੁਤ you know ਟਾਕੇਟਿਵ ਹੈ, ਬਹੁਤ ਬੋਲਦੀ ਹੈ, ਬਹੁਤ ਚੁਲਬੁਲੀ ਹੈ। ਲੇਕਿਨ ਕੀ ਤੁਹਾਨੂੰ ਪਤਾ ਹੈ ਕਿ ਇੰਡਸਟਰੀ ਦੀ ਸਭ ਤੋਂ ਜ਼ਿਆਦਾ ਕੰਜੂਸ ਕੋਈ ਅਦਾਕਾਰਾ ਹੈ ਤਾਂ ਉਹ Sara Ali Khan ਹੈ। Sara Ali Khan ਨੂੰ ਵਿੱਕੀ ਕੌਸ਼ਲ ਦਾ ਵੀ ਕਹਿਣਾ ਹੈ, ਕਈ ਵੀਡੀਓਜ਼ ਅਸੀਂ ਦੇਖੀਆਂ ਨੇ, ਵਿੱਕੀ ਕੌਸ਼ਲ ਦਾ ਵੀ ਕਹਿਣਾ ਹੈ ਕਿ ਸੈੱਟ ਤੇ ਆਪਣੇ ਮਦਰ ਨੂੰ ਵੀ ਡਾਂਟਦੇ ਹੋਏ ਨਜ਼ਰ ਆਉਂਦੀ ਹੈ ਅਕਸਰ ਹੀ Sara Ali Khan, ਕਿਉਂਕਿ ਵੈਨਿਟੀ ਦੇ ਵਿੱਚ ਉਹਦੇ ਮਦਰ 1600 ਰੁਪਏ ਦਾ ਟਾਵਲ ਲੈ ਕੇ ਪਹੁੰਚ ਜਾਂਦੇ ਨੇ ਤਾਂ ਉਹਨਾਂ ਨੂੰ ਡਾਂਟਦੀ ਹੈ ਕਿ वैनिटी में तो आप 100-150 का टॉवल भी लेके आ सकते हो या इधर से फ्री में मिल जाता, आप से 1600 का ਟਾਵਲ ਕਿਉਂ ਖਰੀਦਾ? ਇਸ ਤੋਂ ਇਲਾਵਾ ਅਗਰ ਗੱਲ ਕਰੀਏ, ਕਿਤੇ ਵੀ ਹੋਟਲਸ ਵਗੈਰਾ ਦੇ ਵਿੱਚ ਉਹ ਵਿਜ਼ਿਟ ਕਰਦੀ ਹੈ ਜਾਂ ਕਿਤੇ ਵੀ ਸਟੇ ਕਰਦੀ ਹੈ ਤਾਂ ਸਾਰਾ ਦਾ ਸਾਫ਼-ਸਾਫ਼ ਕਹਿਣਾ ਕਿ ਉਹ ਸਾਰਾ ਸਮਾਨ ਚੱਕ ਕੇ ਲੈ ਆਉਂਦੀ ਹੈ ਨਾਲ, ਔਰ ਇਹਦੇ ਲਈ ਉਹਨੂੰ ਕਈ ਵਾਰ ਫਾਈਨ ਵੀ ਭਰਨਾ ਪਿਆ, ਕਿਉਂਕਿ ਜਦੋਂ ਆਊਟ ਆਫ ਕੰਟਰੀ ਜਾਂਦੀ ਹੈ, ਕਿਸੇ ਵੀ ਹੋਟਲ 'ਚ ਸਟੇ ਕਰਦੀ ਹੈ, ਉੱਥੋਂ ਜਦੋਂ ਸਮਾਨ ਚੱਕ ਕੇ ਐਕਸਟਰਾ ਭਾਰ ਹੋ ਜਾਂਦਾ, ਐਕਸਟਰਾ ਵੇਟ ਹੋ ਜਾਂਦਾ, ਫਿਰ ਉਹ ਜਿਹੜਾ ਸਮਾਨ ਹੈ ਕਿਤੇ ਤਾਂ ਕੱਢਣਾ ਤਾਂ ਸਾਰਾ ਨੇ ਨਹੀਂ ਹੁੰਦਾ, ਕਿਉਂਕਿ ਸਾਰਾ ਲਾਸ ਨਹੀਂ ਕਰਾ ਸਕਦੀ, ਲੇਕਿਨ ਉੱਥੇ ਐਕਸਟਰਾ ਫੀਸ ਭਰ ਕੇ ਆਪਣਾ ਸਮਾਨ ਸਾਰਾ ਨਾਲ ਚੱਕ ਕੇ ਸਾਰਾ ਲੈ ਕੇ ਆਉਂਦੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਸਾਰਾ ਨੂੰ ਫ੍ਰੀ ਚੀਜ਼ਾਂ ਜ਼ਿਆਦਾ ਪਸੰਦ ਨੇ। ਸਾਰਾ ਫ੍ਰੀ ਆਫ ਕਾਸਟ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਪ੍ਰੈਫਰ ਕਰਦੀ ਹੈ। ਕਿਸੇ ਵੀ ਸੈੱਟ ਤੇ ਹੋਵੇ, ਉਸਨੇ ਖਾਣਾ ਜਿਹੜਾ ਸੈੱਟ ਦਾ ਹੀ ਖਾਣਾ, ਕੋਈ ਸਪੈਸੀਫਿਕਲੀ ਨਹੀਂ ਮੰਗਵਾ ਕੇ ਖਾਣਾ। ਔਰ ਰੋਹਿਤ ਸ਼ੈਟੀ ਦਾ ਵੀ ਕਹਿਣਾ ਹੈ ਕਿ ਰੋਹਿਤ ਸ਼ੈਟੀ ਨੂੰ ਜਦੋਂ ਉਹਨਾਂ ਨੇ 1, 2, 3, 1, 2, 3, 4 ਵਾਰ ਜਦ ਮੈਸੇजेस ਕੀਤੇ ਕਿ ਸਰ हमें ਫਿਲਮ करनी है साथ में, हमें बहुत सारा काम करना है साथ में, ਤਾਂ ਰੋਹਿਤ ਸ਼ੈਟੀ ਨੇ ਇੱਕ ਦੋ ਵਾਰ ਤਾਂ ਇਗਨੋਰ ਕੀਤਾ ਉਹਨਾਂ ਨੂੰ, ਲੇਕਿਨ ਜਦੋਂ ਤੀਸਰੀ ਵਾਰ ਜਵਾਬ ਦਿੱਤਾ ਤਾਂ ਰੋਹਿਤ ਸ਼ੈਟੀ ਨੇ ਉਹਨਾਂ ਦੀ ਪ੍ਰੇਜ਼ ਵੀ ਕੀਤੀ। ਇੱਕ ਦੋ ਰਿਐਲਿਟੀ ਸ਼ੋਜ਼ ਦੇ ਵਿੱਚ ਗੱਲ ਵੀ ਹੋਈ ਹੈ ਕਿ Sara Ali Khan ਕੋਈ ਬਾਊਂਸਰ ਲੈ ਕੇ ਨਾਲ ਨਹੀਂ ਆਈ, ਕੋਈ ਗੱਡੀ ਲੈ ਕੇ ਨਹੀਂ ਆਈ, ਆਪਣੇ ਆਪ ਆਈ। ਕਹਿੰਦੀ ਮੈਂ ਸੜਕ ਕ੍ਰਾਸ ਕਰ ਰਹੀ थी, सोचा कि जाती जाती आपको मिल जाती हूँ। ਸੋ ਕਈ ਵਾਰ ਕਹਿੰਦੇ ਕਿ ਘਰ ਦੇ ਵਿੱਚ ਗੱਲ ਵੀ ਹੁੰਦੀ ਹੈ ਕਿ ਗੱਡੀ ਲੈਣੀ, ਗੱਡੀ ਲੈਣੀ, ਲੇਕਿਨ Sara Ali Khan ਨਹੀਂ ਲੈਂਦੀ। Sara Ali Khan ਇੱਕ ਨੰਬਰ ਦੀ ਕੰਜੂਸ ਹੈ। ਉਹ ਆਪਣੇ ਆਪ ਇਹ ਵਰਡ ਯੂਜ਼ ਕਰਦੀ ਹੈ Sara Ali Khan ਕਿ ਮੈਂ ਕੰਜੂਸ ਹੂੰ, ਮੈਂ ਚੀਪ ਹੂੰ। ਇਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓਜ਼ ਜਿਹੜੀਆਂ ਨੇ ਉਹਨਾਂ ਦੀਆਂ ਅੱਗ ਦੀ ਤਰ੍ਹਾਂ ਫੈਲ ਰਹੀਆਂ ਨੇ। ਸੋ ਇਹ ਕਿਤੇ ਨਾ ਕਿਤੇ ਉਹਨਾਂ ਦਾ ਜੈਸਚਰ ਲੋਕਾਂ ਨੂੰ ਪਸੰਦ ਵੀ ਆ ਰਿਹਾ ਹੈ ਕਿ ਬਿਲਕੁਲ ਟਰੂ ਹੈ, ਬਿਲਕੁਲ ਰੀਅਲ ਹੈ। ਲੇਕਿਨ ਇੰਨਾ ਜ਼ਿਆਦਾ ਕੰਜੂਸ ਹੋਣਾ ਵੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਕਿ ਇੰਨੇ ਵੱਡੇ ਕਿੰਗ ਖਾਨ ਦੀ ਬੇਟੀ, ਸੈਫ ਅਲੀ ਖਾਨ ਦੀ ਬੇਟੀ ਔਰ ਨੈਕਸਟ ਲੈਵਲ ਕੰਜੂਸੀ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਹੈ, ਇਹਦੇ ਬਾਰੇ ਤੁਹਾਡੇ ਕੀ ਕਹਿਣੇ ਨੇ? ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸਣਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।